ਹੁਣੇ-ਹੁਣੇ ਤਾਜ਼ਾ ਖਬਰ ਸ਼ਿਰਮੁਖਸਰ ਸਾਹਿਬ ਤੋਂ ਆ ਰਹੀ ਆ ਸ਼੍ਰੀ ਮੁਖਸਰ ਸਾਹਿਬ ਤੋਂ ਰੋਡਵੇਜ਼ ਦੀ ਬੱਸ ਅ ਸ਼੍ਰੀ ਮੁਖਸਰ ਸਾਹਿਬ ਤੋਂ ਉਮੋਰ ਜਾ ਰਹੀ ਸੀ ਜਿਸ ਦੀ ਇੱਕ ਲੋਕਾਂ ਦੇ ਦੱਸਣ ਮੁਤਾਬਕ ਟਰੱਕ ਦੇ ਨਾਲ ਟੱਕਰ ਹੋ ਜਾਣ ਕਾਰਨ ਅ ਖੜ ਦੇ ਵਿੱਚ ਡਿੱਗ ਪਈ ਆ ਔਰ ਸਵਾਰੀਆਂ ਦੇ ਸੱਟਾਂ ਵੱਜੀਆਂ ਨੇ ਔਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ ਇਹੋ ਸਿੱ ਘਟਨਾ ਹੋਈ ਹੈ ਜੀ ਇਹ ਕਰਨਾ ਜੀ ਗੱਡੀ ਮੁਕਸਰ ਤੋਂ ਚੱਲ ਕੇ ਬੋਰ ਜਾ ਰਹੀ ਸੀ 1:30 ਵਜੇ ਤਕਰੀਬਨ ਮੁਕਸਰੋਂ ਚੱਲੀ ਆ ਤੇ ਮਹਰਾਜ ਵਾਲੇ ਕੋਲ ਇੱਕ ਘੋੜੇ ਵਾਲਾ ਆ ਰਿਹਾ ਸੀਗਾ ਜੀ ਉਹਨੇ ਸਾਈਡ ਮਾਰ ਗਈ ਬੱਸ ਨੂੰ ਤੇ ਉਹ ਉਸ ਕਾਰਨ ਹਾਸਾ ਵਾਪਰ ਗਿਆ ਜੀ ਕਿੰਨੇ ਵਜੇ ਦੀ ਗੱਲ ਹੈ ਹਾਂ 4:00 ਤੇ ਤਕਰੀਬਨ ਰੱਖ ਲਓ ਜੀ 20 ਮਿੰਟ ਦਾ ਰਸਤਾ ਹੋਊਗਾ 25 ਮਿੰਟ ਲੱਗੇ ਉਹਨਾਂ ਦਾ 1:30 ਵਜੇ ਮੁਕਸਰੋਂ ਚੱਲੀ ਆ ਜੀ ਕਿੱਧਰ ਜਾ ਰਹੀ ਸੀ ਤੇ ਬੋਰ ਜਾ ਰਹੀ ਸੀ ਜੀ ਗੱਡੀ ਸਤਫਤ ਸਵਾਰੀਆਂ ਦੇ ਹੈਗੀਆਂ ਸੱਟਾਂ ਕੋਈ ਬਾੜੀਆਂ ਨਹੀਂ ਗਈਆਂ ਮਾੜੀਆਂ ਮੋੜ ਸੱਟਾਂ ਲੱਗੀਆਂ ਜੀ ਗੱਡੀਆਂ ਸੋ ਮਲੋਟ ਲੈ ਗਿਆ ਜੀ ਕਨੈਕਟਰ ਦੇ ਵੀ ਸਾਡੇ ਸੱਟ ਲੱਗੀਆਂ ਸੀ ਉਹਨੂੰ ਵੀ ਮਰੋੜ ਦਾਖਲ ਕਰਾਇਆ ਜੀ ਸ਼ੁਕਰ ਹੈ ਕੀ ਹਾਸਾ ਹੋਇਆ ਜੀ ਔਰ ਕਿੰਨਾ ਸਵਾਰੀਆਂ ਸੀ ਬੱਸ ਦੇ ਵਿੱਚ ਆਪਣੀ ਜੀ ਬੱਸ 0595 ਹਮ ਮੁਕਸਰ ਤੋਂ 1:26 ਮਿੰਟ ਤੇ ਬੋਰ ਰਸਤੇ ਦੇ ਬੋਰ ਤੋਂ ਨੀਚੇ ਢੀਗੜ ਜਾਣਾ ਸੀ ਬੱਸ ਜਿਹੜੀ ਹੈ ਤਕਰੀਬ ਭਰੀ ਵੀ ਸੀ 50 ਸਵਾਰੀਆਂ ਤੋਂ ਪਲੱਸ ਸਵਾਰੀਆਂ ਸੀਗਾ ਜਦੋਂ ਮਹਾਰਾਜ ਵਾਲੇ ਤੋਂ ਅੱਗੇ ਪੁਲ ਚੜੀ ਜਿਹੜੇ ਨਹਿਰ ਵਾਲਾ ਬੱਸ ਅੱਗੇ ਗਈ ਤਾਂ ਕੋਲ ਟਰੈਲਰ ਆ ਰਿਹਾ ਸੀਗਾ ਟਰੈਲਰ ਦੇ ਡਰਾਈਵਰ ਨੇ ਜਿਹੜਾ ਬੱਸ ਨੂੰ ਸਿੱਧਾ ਕਰਤਾ ਟਰੈਲਰ ਬੱਸ ਨੂੰ ਘੱਟ ਵੀ ਮਾਰਿਆ ਯਾਨੀ ਕਿ ਫਿਰ ਬੱਸ ਨੂੰ ਬਚਾਉਂਦਿਆਂ ਹੋਇਆ ਜਿਹੜੀ ਆ ਪਲਟ ਗਈ ਜਿਹੜੀ ਬੱਸ ਥੱਲੇ ਲਹਿ ਗਈ ਥੱਲੇ ਫਿਰ ਜਿਹੜਾ ਸੜਕ ਦੇ ਨਾਲ ਇੱਕ ਉੱਚੀ ਧਾਣ ਕਰਕੇ ਜਿਹੜੀ ਕੱਚੀ ਮਿੱਟੀ ਔਣ ਕਰਕੇ ਬੱਸ ਜਿਹੜੀ ਆ ਥੱਲੇ ਇੱਕ ਧਾਣੇ ਲੱਗ ਗਈ ਅਬਸਤੋਂ ਦੱਸਿਆ ਹੀ 1:26 ਦੇ ਗੱਡੀ ਮੁਕਸਰੂ ਚੱਲ ਕੇ ਆਈ ਆ ਕੋਈ ਸੱਟ ਸਵਾਰੀਆਂ ਦੇ ਕੋਈ ਜ਼ਖਮੀ ਕਿੰਨੀਆਂ ਹੈਗੀਆਂ ਔਰ ਨਹੀਂ ਸੱਟਾਂ ਤਾਂ ਸਵਾਰੀਆਂ ਦੇ ਹੈਗੇ ਪਰ ਮੇਜਰ ਸੱਟ ਨਹੀਂ ਹੈਗੀ ਕੋਈ ਵੀ ਤਕਰੀਬਨ ਸਾਰੀਆਂ ਸਵਾਰੀਆਂ ਜਿਹੜੀ ਆ ਉਹ ਲੈ ਕੇ ਆ ਹਸਪੀਟਲ ਪਹੁੰਚਾਤੀਆਂ ਇੱਕ ਸਵਾਰੀ ਦੇ ਬਸ ਥੋੜੀ ਜੀ ਪੈਰ ਤੇ ਸੱਟ ਹੈਗੀ ਆ ਮੇਜਰ ਸੱਟ ਨਹੀਂ ਹੈਗੀ ਜਾਨੀ ਕੋਈ ਨੁਕਸਾਨ ਨਹੀਂ ਹੋਇਆ ਜਿਹੜੇ ਹਸਪਤਾਲ ਲੱਗੇ ਹਸਪਤਾਲ ਕੁਝ ਧਮਲੂਟ ਭੇਜਤੇ ਜੀ ਤਾਂ ਕੁਝ ਮੁਕਸਰੂ ਭੇਜਤੇ ਸਰਕਾਰੀ ਜੀ ਕੁਝ ਮਲੂਟ ਚਲੇ ਗਏ ਐ ਮੂਲਤ ਸਾਹਿਬ ਗਿਆ ਮੌਕੇ ਤੇ ਆ ਗਿਆ ਸੀ ਕੁਝ ਅਸੀਂ ਆਦੇ ਆ ਬੱਸ ਬੱਸਾਂ ਦੇ ਭੇਜ ਤੇ ਸਾਡੀ ਆਪਦੀਆਂ ਰੋਡੋਵੇ ਦੀਆਂ ਬੱਸਾਂ ਤੇ ਟਰਾਲੇ ਵਾਲਾ ਮੌਕੇ ਤੇ ਆ ਜਾ ਪੱਟ ਗਿਆ ਜੀ ਹਾਂ ਨਹੀਂ ਮਗੋਂ ਟਰਾਲੇ ਵਾਲਾ ਫੜ ਲਿਆ ਸੀ ਉਹਨੇ ਟਰਾਲਾ ਭਜਾ ਲਿਆ ਸੀਗਾ ਅੱਗੇ ਪੰਪ ਤੇ ਸਾਡੇ ਬੰਦਿਆਂ ਨੇ ਗੱਡੀ ਲਾ ਕੇ ਅੱਗੇ ਫੜ ਲਿਆ ਸੀ ਕੋਈ ਨਿਸ਼ਾਨ ਉਸ਼ਾ ਕੀਤਾ ਹੋਇਆ ਹਾਂਜੀ ਨਿਸ਼ਾਨ ਉਸ਼ਾ ਕੀਤਾ ਰਿਹਾ ਉਸ ਦਾ ਉਸਨੇ ਸਾਡੀ ਜਿਹੜੀ ਪਹਿਲੀ ਗੱਡੀ ਅੱਗੇ ਗਈ ਚੱਲ ਕੇ ਉਸ ਨੂੰ ਵੀ ਉਹਨੇ ਜਿਹੜਾ ਟਰਾਲਾ ਸਿੱਧਾ ਕੀਤਾ ਉਸ ਦਾ ਵੀ ਫੋਨ ਆਇਆ ਸਾਡੇ ਡਰਾਈਵਰ ਦਾ ਵੀ ਮੈਨੂੰ ਵੀ ਇਹਨੇ ਗੱਡੀ ਸਿੱਧੀ ਕੀਤੀ ਕਿਹੜੇ ਰੋਡ ਤੇ ਹੋਇਆ ਐਕਸੀਡੈਂਟ ਜੀ ਮੁਕਸਰ ਤੋਂ ਮਲੋਟ ਰੋਡ ਤੇ ਜੀ ਮਹਾਰਾਜ ਵਾਲਾ ਪਿੰਡ